Punjab ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ 881 ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ ਅਤੇ 316 ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲੇ ਇਹ ਕਲੀਨਿਕ 107 ਤਰ੍ਹਾਂ ਦੀਆਂ ਦਵਾਈਆਂ ਅਤੇ 47 ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
2 ਸਾਲ ਦੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬਹੁਤ ਵਧੀਆ ਹੈ।
70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਜਿਹੜਾ ਕਿ ਗੁਰਪੁਰਬ ਸੱਚਖੰਡ Sri Darbar Sahib ਵਿਖੇ ਮਨਾਇਆ ਜਾ ਰਿਹਾ, ਜਿਸ ਨੂੰ ਲੈ ਕੇ ਫੁੱਲਾਂ ਦੀ ਜਿਹੜੀ ਕਿ ਸਜਾਵਟ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਦੇਸੀ ਵਿਦੇਸ਼ੀ ਫੁੱਲ ਜਿਹੜੇ ਕਿ ਵਰਤੇ ਜਾ ਰਹੇ ਨੇ। ਤਕਰੀਬਨ ਵੱਡੀ ਗਿਣਤੀ ਵਿੱਚ ਫੁੱਲ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚੇ ਨੇ। ਸੋ ਪੂਰੀ ਜਾਣਕਾਰੀ ਲਈ ਸਾਡੇ ਨਾਲ ਮੌਜੂਦ ਨੇ ਭਾਈ ਸਾਹਿਬ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮ।
ਫੁੱਲਾਂ ਦੀ ਸਜਾਵਟ ਹੋ ਰਹੀ ਹੈ ਔਰ ਦੇਖਿਆ ਜਾ ਰਿਹਾ ਕਿ ਵੱਡੀ ਗਿਣਤੀ ਸੰਗਤਾਂ ਸੇਵਾ ਕਰ ਰਹੀਆਂ ਨੇ, ਬਾਹਰੋਂ ਵੀ ਸੰਗਤਾਂ ਆਈਆਂ ਨੇ, ਇੱਥੋਂ ਵੀ ਸੰਗਤਾਂ ਸੇਵਾ ਕਰ ਰਹੀਆਂ ਨੇ, ਉਹਦੇ ਬਾਰੇ ਥੋੜ੍ਹੀ।
ਇਹ ਜਿਹੜੀ ਸੇਵਾ ਹੈਗੀ ਹੈ ਤਾਂ ਮਹਾਰਾਜ ਨੇ ਤਰਸ ਕਰਕੇ ਸੇਵਾ ਜਿਹੜੀ ਬਖਸ਼ੀ ਹੈ ਫੁੱਲਾਂ ਦੀ, ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੈ ਤੇ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਦੇ ਤਰਸ ਕਰਕੇ ਮਹਾਰਾਜ ਨੇ ਕਿਰਪਾ ਕਰਕੇ ਇਹ ਸੇਵਾ ਲੈ ਰਹੇ ਨੇ। ਇਹਦੇ ਵਿੱਚ ਆਪ ਜੀ ਨੂੰ ਪਹਿਲੇ ਵੀ ਜਾਣਕਾਰੀ ਦਿੱਤੀ ਸੀ, ਤਕਰੀਬਨ 35-40 ਟਨ ਫੁੱਲ ਨੇ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਆਏ ਹਨ ਤੇ ਦਿੱਲੀ ਦੀ ਮੰਡੀ, ਬੈਂਗਲੌਰ, ਕੈਲਕਟਾ ਤੋਂ ਇਹ ਟਰੱਕਾਂ ਰਾਹੀਂ ਲਿਆਂਦੇ ਗਏ, ਜਿਹਦੇ 'ਚ ਟਰੱਕ ਵੀ ਏਅਰ ਕੰਡੀਸ਼ਨਡ ਹੈਗੇ ਸਨ ਤੇ ਲਗਾਉਣ ਵਾਸਤੇ 100 ਤੋਂ ਵੱਧ ਕਾਰੀਗਰ ਜਿਹੜੇ ਕਿ ਦਿੱਲੀ ਬੇਸਡ ਹੈ, ਕਲਕੱਤੇ ਤੋਂ ਆਇਆ, ਯੂਪੀ ਤੋਂ ਆਇਆ ਹੈ, ਉਹ ਸਾਰੇ ਲਗਾ ਰਹੇ ਨੇ। ਉਹਦੇ ਨਾਲ ਜਿਹੜੀ ਹੈਗੀ ਹੈ ਸੱਚਖੰਡ ਹਰਿਮੰਦਰ ਸਾਹਿਬ ਦੀ ਜਿਹੜੀ ਡੇਲੀ ਆਉਣ ਵਾਲੀ ਸੰਗਤ ਹੈ, ਸੇਵਾ ਕਰਨ ਵਾਲੀ ਸੰਗਤ ਹੈ, ਸਾਡੀਆਂ ਮਾਈਆਂ ਭੈਣਾਂ, ਸਾਡੇ ਵੀਰ, ਉਹ ਸਾਰੇ ਨਾਲ ਰਲ ਕੇ ਕਰੇ। 200-250 ਸਰੀਰ ਐਟ ਅ ਟਾਈਮ ਲੱਗਾ ਹੁੰਦਾ ਹੈ ਨਾਲ, ਜਿਹੜਾ 100 ਕਾਰੀਗਰ ਦੇ ਨਾਲ, 100 ਤੋਂ ਵੱਧ ਕਾਰੀਗਰ ਹੈ।
ਕਿੰਨੇ ਕਿਸਮ ਦੇ ਜਿਹੜੇ ਫੁੱਲ ਨੇ, ਦੇਖਿਆ ਕਿ ਮੈਂ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਫੁੱਲ ਨੇ ਉਹ ਪਏ ਹੋਏ ਨੇ, ਕੁਝ ਦੇਸ਼ੀ ਨੇ, ਕੁਝ ਵਿਦੇਸ਼ੀ ਨੇ।
ਇਹ ਮਹਾਰਾਜ ਦੇ ਰੰਗ ਨੇ ਨਾ ਜੀ, ਵੱਖਰੇ ਵੱਖਰੇ ਰੰਗ ਨੇ ਜੀ। ਹਾਂਜੀ, ਵੱਖਰੀ ਵੱਖਰੀ ਕਿਸਮ ਹੈ ਕਿ ਇਹ ਇਹੋ ਜਿਹੇ ਜਿਹੇ ਫੁੱਲ ਹੈ ਕਿ 6-6 ਮਹੀਨੇ ਨਹੀਂ ਮੁਰਝਾਉਂਦੇ। ਅਫਰੀਕਨ ਸਫਾਰੀ ਹੈ, ਇੰਡੋਨੇਸ਼ੀਅਨ ਫਲਾਵਰਸ ਹੈ, ਮਲੇਸ਼ੀਅਨ ਫਲਾਵਰਸ ਹੈ, ਹਾਲੈਂਡ ਤੋਂ ਆਏ ਹੈ ਫੁੱਲ, ਫਿਰ ਬੈਂਗਲੌਰ ਤੋਂ ਔਰਕਿਡਸ ਹੈਗੇ ਹੈ, ਐਂਥੋਰੀਅਮਸ ਹੈਗੇ ਹੈ, ਜਿਨ੍ਹਾਂ ਦੀ ਲਾਈਫ ਕਾਫੀ 8-8, 8, 10-10 ਦਿਨ ਹੈਗੀ ਹੈ। ਤੇ ਉਹ ਵੱਖਰੇ ਵੱਖਰੇ ਰੰਗ ਹੈਗੇ ਜੀ, ਕੋਈ ਲਾਲ ਹੈ, ਕੋਈ ਪੀਲਾ ਹੈ। ਹਾਂਜੀ, ਮੈਂ ਤੇ ਕਈ ਇਸ ਵਾਰੀ ਇਹੋ ਜਿਹੇ ਰੰਗ ਐਂਥੋਰੀਅਮ ਵਿੱਚ ਪੀਚ ਕਲਰ ਦਾ ਮੈਂ ਪਹਿਲੀ ਵਾਰੀ ਮੈਂ ਆਪਣੀ ਲਾਈਫ 'ਚ ਵੇਖਿਆ, ਉਹ ਵੀ ਪਾਤਸ਼ਾਹ ਨੇ ਆਪਣੀ ਸੇਵਾ 'ਚ ਲੈ ਲਿਆ ਜੀ। ਤੇ ਬੜੀ ਮਨ ਨੂੰ ਪ੍ਰਸੰਨਤਾ ਹੁੰਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਨੇ ਤਰਸ ਹੀ ਖਾਧਾ ਜੀ, ਤਰਸ ਕਰਕੇ ਸੇਵਾ ਲੈ ਰਹੇ ਜੀ।
ਮੈਂ ਵੇਖ ਰਿਹਾ ਸੀ ਬਾਹਰ ਸ਼੍ਰੀ ਅਕਾਲ ਤਖਤ ਸਾਹਿਬ ਬਾਹਰ ਸਜਾਵਟ ਹੋਈ ਹੈ, ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਕੀਤੇ ਗਏ ਨੇ ਔਰ ਜਿਹੜੇ ਡਿਜ਼ਾਈਨ ਨੇ ਇਹ ਜਿਹੜੇ ਕਾਰੀਗਰ ਕਰ ਰਹੇ ਨੇ, ਕਿੰਨਾ ਸਮਾਂ ਲੱਗਦਾ? ਕਿਉਂਕਿ ਵੇਖਿਆ ਗਿਆ ਬਹੁਤ ਮੁਸ਼ਕਲ ਹੈ ਉਸ ਤਰ੍ਹਾਂ ਦੇ ਡਿਜ਼ਾਈਨ ਤਿਆਰ ਕਰਨਾ।
ਜਿਹੜਾ ਐਤਕੀ ਗੁਰੂ ਰਾਮਦਾਸ ਮਹਾਰਾਜ ਨੇ ਜਿਹੜੀ ਇਹ ਸੇਵਾ ਲਿੱਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈ, ਹਰਿਮੰਦਰ ਸਾਹਿਬ 'ਚ ਤਕਰੀਬਨ ਇਸ ਤਰ੍ਹਾਂ ਦੀ ਸੇਵਾ ਹੁੰਦੇ 16 ਸਾਲ ਹੋ ਗਏ, ਬਟ ਜਿਹੜਾ ਐਤਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਹੁਤ ਹੀ, it is a world class, ਸ਼ਾਇਦ ਮਤਲਬ ਮੈਂ ਇਹੋ ਜਿਹੀ ਨਹੀਂ ਵੇਖੀ ਜਿਹੜਾ ਇੰਨਾ ਕੁ ਮਹਾਰਾਜ ਨੇ ਕਾਰੀਗਰਾਂ ਦੇ ਉੱਤੇ ਤਰਸ ਕਰਕੇ ਉਹਨਾਂ ਕੋਲ ਇਹੋ ਜਿਹੀ ਚੀਜ਼ ਬਣਵਾਈ ਹੈ, ਜਿਹੜੀ ਜਿਹੜੀ ਸੰਗਤ ਆਉਂਦੀ ਹੈ ਵੇਖ ਵੇਖ ਕੇ ਇੱਕ ਤੇ ਪ੍ਰੇਰਿਤ ਹੋ ਰਹੀ ਹੈ, ਖੁਸ਼ ਹੋ ਰਹੇ ਹੈ। ਨਿੱਕੇ ਨਿੱਕੇ ਬੱਚੇ ਮੈਨੂੰ ਆ ਕੇ ਕਈ ਪੇਰੈਂਟਸ ਆ ਕੇ ਕਹਿੰਦੇ, ਵੀਰ ਜੀ ਜਿਹੜੇ ਨਹੀਂ ਆਉਂਦੇ ਸਨ ਉਹ ਵੇਖ ਵੇਖ ਕੇ ਆ ਰਹੇ ਕਿ ਇਹੋ ਜਿਹੇ ਪਾਤਸ਼ਾਹ ਦੇ ਮਹਾਰਾਜ ਦੇ ਚਰਨਾਂ 'ਚ ਐਡੀ ਵੱਡੀ ਸੇਵਾ ਹੈਗੀ ਹੈ, ਭਾਵੇਂ ਉਹ ਫੋਟੋ ਲੈਣ ਆ ਰਹੇ ਹੈ, ਸੈਲਫੀ ਲੈ ਰਹੇ ਨੇ, ਮਹਾਰਾਜ ਨਾਲ ਜੁੜ ਤੇ ਰਹੇਗੇ। ਜਿਹੜੇ ਕਿ ਗੁਰਪੁਰਬ ਕੁਝ 2016-17 ਤੋਂ ਪਹਿਲੇ ਕੁਝ ਸਮੇਂ ਵਾਸਤੇ ਹੀ ਮਨਾਇਆ ਜਾਂਦਾ, ਸਵੇਰੇ 10, 10:30 ਵਜੇ ਤੱਕ ਸਮਾਪਤੀ ਹੋ ਜਾਂਦੀ ਸੀ, ਅੱਜ ਕਈ ਕਈ ਦਿਨ ਚੱਲਦਾ। ਔਰ ਜੋ ਮੇਰੇ ਅਨੁਮਾਨ ਹੈ ਕਿ ਵੀ ਐਕਸਪੈਕਟ ਕਿ ਮਤਲਬ around 2 million people in around 3 days, ਮਤਲਬ 20 ਲੱਖ ਬੰਦੇ ਤੋਂ ਉੱਪਰ ਸੰਗਤ 3-4 ਦਿਨਾਂ 'ਚ ਮੱਥਾ ਟੇਕ ਕੇ ਜਾਏਗੀ ਔਰ ਭਰਿਆ ਪਿਆ ਸਾਰੇ ਪਾਸੇ। ਤੇ ਉਹ ਇਸ ਨੂੰ ਵੀ ਵੇਖਦੇ ਬਾਕੀ ਜਿਹੜਾ ਹੈ ਉਹ ਤੇ ਮਹਾਰਾਜ ਦਾ ਦਰ ਹੈ, ਉਹਨੂੰ ਕੌਣ ਸੋਹਣਾ ਬਣਾ ਸਕਦਾ ਹੈ ਜਾਂ ਕੌਣ ਕੁਝ ਕਰ ਸਕਦਾ, ਉਹ ਆਪ ਹੀ ਕਰਵਾ ਰਹੇ ਜੀ ਸਾਰਾ ਕੁਝ।
ਬਿਲਕੁਲ, ਜਿਹੜੀ ਇਸ ਫੁੱਲਾਂ ਦੀ ਸੇਵਾ ਹੈ ਹਰ ਸਾਲ ਕਿਸੇ ਪਰਿਵਾਰ ਵੱਲੋਂ ਕੀਤੀ ਜਾਂਦੀ ਹੈ, ਕਿਸੇ ਸੰਗਤ ਵੱਲੋਂ ਕੀਤੀ ਜਾਂਦੀ ਹੈ, ਇਸ ਦੇ ਲਈ ਕਿਸ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਨੇ ਆਪਣੇ ਸੇਵਕਾਂ?
ਇਹ ਸੱਚੇ ਪਾਤਸ਼ਾਹ ਇਹ ਤਰਸ ਹੀ ਕਰਦੇ ਜੀ, ਅੱਗੇ ਲਾਇਆ ਹੋਇਆ। ਤੇ ਮਹਾਰਾਜ ਪਹਿਲੇ ਕੁਝ ਸਮਾਂ ਪਹਿਲੇ ਇਹ ਵਾਲੀ ਜਿਹੜੀ ਹੈ ਸੇਵਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫੁੱਲਾਂ ਵਾਲੀ ਸੇਵਾ, ਐਮਐਲ ਇੰਡਸਟਰੀਜ਼ ਵਾਲੇ ਆਪਣਾ ਕੇ ਕੇ ਸ਼ਰਮਾ ਜੀ ਆਉਂਦੇ ਸੀ, ਉਹ ਕਰਦੇ ਸੀ, ਪਰ ਕੁਝ ਕਾਰਨ ਕਰਕੇ, ਕੋਈ ਰੀਜ਼ਨ ਆ ਉਹਨਾਂ ਦੇ ਆਪਣੇ ਹੋਣੇ ਆ, ਤੇ ਉਹ 3-4 ਸਾਲਾਂ ਤੋਂ ਨਹੀਂ ਕਰ ਰਹੇ। ਫਿਰ ਮਹਾਰਾਜ ਨੇ ਇਸ ਝੋਲੀ 'ਚ ਪਾਈ ਸੇਵਾ ਤੇ ਜੋ ਮਹਾਰਾਜ ਕਰਵਾ ਰਹੇ, ਕਰੀ ਜਾ ਰਹੇ ਨੇ।
ਲਾਸਟ ਸਵਾਲ, ਸੰਗਤਾਂ ਨੂੰ ਕੀ ਅਪੀਲ ਕਰੋਗੇ? ਦੇਖੋ, ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਹੈ ਔਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਹੈ ਔਰ ਸਜਾਵਟ ਵੀ ਹੋਈ ਹੈ, ਰਸਮੀਨੀ ਗੁਰਬਾਣੀ ਦਾ ਕੀਰਤਨ ਵੀ ਹੁੰਦਾ। ਸੰਗਤਾਂ ਵੇਖ ਰਹੇ ਹਾਂ ਕਿ ਵੱਡਾ ਇਕੱਠ ਜਿਹੜਾ ਕਿ ਸੰਗਤ ਦਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਸੰਗਤ ਬਹੁਤ ਹੀ ਸ਼ਰਧਾ ਭਾਵਨਾ ਇੱਥੇ ਪਹੁੰਚ ਰਹੀ ਹੈ। ਔਰ ਸੰਗਤ ਨੂੰ ਕੀ ਅਪੀਲ ਕਰੋ, ਕਿਉਂਕਿ ਵੇਖਿਆ ਜਾ ਰਿਹਾ ਕਿ ਬਾਹਰ ਸੈਲਫੀਆਂ ਜ਼ਰੂਰ ਲਈ ਜਾ ਰਹੀਆਂ ਨੇ, ਫੋਟੋਆਂ ਖਿੱਚੇ ਜਾ ਰਹੀਆਂ ਨੇ, ਔਰ ਨਾਲ ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਉਹ ਦਰ ਹੈ ਜਿੱਥੇ ਆ ਕੇ ਬੜੀ ਸ਼ਰਧਾ ਭਾਵਨਾ ਨਾਲ ਬਾਣੀ ਪੜ੍ਹੀ ਜਾਂਦੀ ਹੈ, ਬਾਣੀ ਸੁਣੀ ਜਾਂਦੀ ਹੈ।
ਇਹ Sri Darbar Sahib Amritsar ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇਹ ਸੱਚ ਦਾ ਘਰ ਹੈ ਜਿੱਥੇ ਨਿਰੰਕਾਰ ਦਾ ਵਾਸ ਹੈ। ਉਸ ਨਿਰੰਕਾਰ ਨੂੰ ਸਾਡੇ ਅੰਦਰੋਂ ਜਿਹੜੀ ਆਵਾਜ਼ ਆਉਂਦੀ, ਉਹ ਧੰਨ ਗੁਰੂ ਰਾਮਦਾਸ ਜੀ ਹੈ। ਹਾਂਜੀ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਹਰਮੰਦਰ ਹਰ ਸਾਜਿਆ ਹਰ ਵਸੇ ਜਿਸ ਨਾਲ। ਇਹ ਉਹ ਹਰਮੰਦਰ ਸਾਹਿਬ ਹੈਗਾ ਜਿਹਨੂੰ ਹਰੀ ਨੇ ਆਪ ਸਾਜਿਆ, ਕਿਸੇ ਨੇ ਕੀ ਸਜਾਣਾ ਹੈ? ਤੇ ਉੱਥੇ ਹਰੀ ਪ੍ਰਭੂ ਅਕਾਲ ਪੁਰਖ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਹਰ ਵਕਤ ਵਰਤਦਾ ਪਿਆ। ਤੁਸੀਂ ਵੇਖੋ, ਜੇ 5-7 ਘੰਟੇ, 6 ਘੰਟੇ ਦੀ ਲਾਈਨ ਹੈ ਤੇ ਰੋਜ਼ ਲੱਖਾਂ ਦੇ ਹਿਸਾਬ ਨਾਲ ਆ ਰਹੀ ਹੈ, ਤੇ ਇਹਦਾ ਮਤਲਬ ਮਹਾਰਾਜ ਵਰਤਦਾ ਪਿਆ ਨਾ। ਮਹਾਰਾਜ ਇੱਕ ਪਿਤਾ ਅਕਾਲ ਪੁਰਖ ਆਪਣੇ ਬੱਚਿਆਂ ਨਾਲ ਵਰਤਦਾ, ਵਿਹਾਰ ਕਰਦਾ। ਜੋ ਜੋ ਮਨ 'ਚ ਆਸਾਂ ਹੁੰਦੀਆਂ, ਅਰਦਾਸਾਂ ਹੁੰਦੀਆਂ, ਉਹ ਪੂਰਨ ਹੁੰਦੀਆਂ, ਦੁੱਖ ਰੋਗ ਕੱਟੇ ਜਾਂਦੇ ਹੈ। ਇਹ ਤੇ ਉਹ ਕੇਂਦਰੀ ਸਥਾਨ ਹੈ ਜਿੱਥੇ ਰੂਹਾਨੀਅਤ ਦਾ ਸੋਮਾ ਹੈ। ਇੱਥੇ ਆ ਕੇ ਤੇ ਸਭ ਕੁਝ ਮਿਲ ਜਾਂਦਾ ਹੈ।
ਰੂਹਾਨੀਅਤ ਦਾ ਸੋਮਾ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ, ਜਿੱਥੇ ਆ ਕੇ ਸਭ ਕੁਝ ਮਿਲਦਾ। ਸੋ ਦਿਖਾ ਰਹੇ ਹਾਂ ਤੁਹਾਨੂੰ ਜਿੱਥੇ ਕਿ ਫੁੱਲਾਂ ਦੀ ਸਜਾਵਟ, ਉੱਥੇ ਹੀ ਫੁੱਲਾਂ ਦੀਆਂ ਲੜੀਆਂ ਪਰੋਈਆਂ ਜਾ ਰਹੀਆਂ ਨੇ ਔਰ ਇਹ ਕਾਰੀਗਰ ਜਿਹੜੇ ਨੇ ਸਪੈਸ਼ਲ ਦਿੱਲੀ ਤੋਂ, ਬੰਗਾਲ ਤੋਂ, ਕਲਕੱਤੇ ਤੋਂ ਮੰਗਾਏ ਗਏ ਨੇ ਔਰ ਸਪੈਸ਼ਲ ਹੀ ਇਸ ਦੇ ਨਾਲ ਜਿਹੜੇ ਕਿ ਇਹ ਕਾਰੀਗਰਾਂ ਵੱਲੋਂ ਇਹ ਡਿਜ਼ਾਈਨ ਤਿਆਰ ਕੀਤੇ ਜਾ ਰਹੇ ਨੇ ਔਰ ਸੰਗਤਾਂ ਵੱਲੋਂ ਬੀਬੀਆਂ ਭੈਣਾਂ ਇੱਥੇ ਆ ਕੇ ਸੇਵਾ ਕਰ ਰਹੀਆਂ ਨੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਪਹੁੰਚੀਆਂ ਹੋਈਆਂ ਨੇ, ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਲਈ ਇੱਥੇ ਸੇਵਾ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਬੜੀਆਂ ਭਾਵਨਾ ਉਡੀਕ ਕਰਦੀਆਂ ਨੇ ਕਿ ਹਰ ਸਾਲ ਇਸੇ ਤਰ੍ਹਾਂ ਹੀ ਜਦੋਂ ਫੁੱਲਾਂ ਦੀ ਸਜਾਵਟ ਹੁੰਦੀ ਹੈ ਤਾਂ ਸਾਨੂੰ ਸੇਵਾ ਕਰਨ ਦਾ ਮੌਕਾ ਮਿਲੇ। ਸੋ ਵੱਖ-ਵੱਖ ਦੇਸ਼ਾਂ ਵਿਦੇਸ਼ਾਂ ਤੋਂ ਇਹ ਫੁੱਲ ਮੰਗਾਏ ਹੋਏ ਨੇ ਜਿਨ੍ਹਾਂ ਦੇ ਨਾਲ ਸਜਾਵਟ ਕੀਤੀ ਜਾ ਰਹੀ ਹੈ। ਸੋ ਖੰਡਾ ਵੀ ਤਿਆਰ ਕੀਤਾ ਗਿਆ ਹੈ ਔਰ ਬਾਹਰ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਹੜੀ ਕਿ ਸਜਾਵਟ ਹੋ ਰਹੀ ਹੈ ਔਰ ਇਹ ਕਾਰੀਗਰ ਦਿਨ ਰਾਤ ਲਾ ਕੇ ਲਗਾਤਾਰ ਹੀ ਨਿਰੰਤਰ ਇਹ ਸੇਵਾ ਕਰ ਰਹੇ ਨੇ। ਸੋ ਦੂਰੋਂ ਦੂਰ ਇਹ ਫੁੱਲ ਮੰਗਾਏ ਗਏ ਨੇ ਔਰ ਫੁੱਲਾਂ ਨੂੰ ਬਹੁਤ ਹੀ ਬਰੀਕੀ ਦੇ ਨਾਲ ਕਾਰੀਗਰ ਤਿਆਰ ਕਰਦੇ ਨੇ। ਸੋ ਵੀਰ ਭਰਾ ਜਿਹੜੇ ਲੋਕਲ ਨੇ, ਇੱਥੇ ਰਹਿੰਦੇ ਨੇ, ਜਿਹੜੇ ਹਰ ਸਾਲ ਸੇਵਾ ਕਰਦੇ ਨੇ, ਉਹਨਾਂ ਵੱਲੋਂ ਵੀ ਸੇਵਾ ਕੀਤੀ ਜਾ ਰਹੀ ਹੈ। ਗੁਰੂ ਰਾਮਦਾਸ ਦਰ ਤੇ ਪਹੁੰਚੀਆਂ ਹੋਈਆਂ ਸੰਗਤਾਂ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਸੰਗਤਾਂ ਪਹੁੰਚੀਆਂ ਨੇ, ਸੇਵਾ ਕਰ ਰਹੀਆਂ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਾ ਪਹਿਲਾ ਪ੍ਰਕਾਸ਼ ਪੁਰਬ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਸੋ ਸੱਚਖੰਡ Sri ਦਰਬਾਰ ਸਾਹਿਬ ਜੀ ਨੂੰ ਰੰਗ ਬਰੰਗੇ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ ਔਰ ਦੇਸ਼ਾਂ ਵਿਦੇਸ਼ਾਂ ਤੋਂ ਇਹ ਫੁੱਲ ਮੰਗਵਾਏ ਗਏ ਨੇ ਔਰ ਲਗਾਤਾਰ ਹੀ ਕਾਰੀਗਰਾਂ ਵੱਲੋਂ ਇਹ ਸਜਾਵਟ ਕੀਤੀ ਜਾ ਰਹੀ ਹੈ ਔਰ ਕੱਲ 24 ਤਰੀਕ ਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੁਰਬ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। DainikSavera, ਗੁਰਪ੍ਰੀਤ ਸਿੰਘ, ਅੰਮ੍ਰਿਤਸਰ।